ਅੱਜ ਆਪਾਂ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ ਜੀ ਬਹੁਤ ਘੱਟ ਰੇਟ ਦੇ ਵਿੱਚ ਗੱਡੀਆਂ ਤੇ ਜਮਾ ਨਵਾਂ ਮੋਟਰਸਾਈਕਲ ਤੇ ਹੋਰ ਵੀ ਕਈ ਗੱਡੀਆਂ ਨੇ। ਕੱਲੀ ਕੱਲੀ ਮਸ਼ੀਨਰੀ ਦੀ ਆਪਾਂ ਵਾਰੀ ਸਰ ਗੱਲ ਕਰਾਂਗੇ ਤੇ ਤੁਸੀਂ ਵੀਡੀਓ ਨੂੰ ਪੂਰੀ ਜ਼ਰੂਰ ਦੇਖਿਓ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਜੇ ਤੁਸੀਂ ਵੀ ਐਡ ਕਰਵਾਉਣੀ ਹੈ, ਤੁਹਾਡੇ ਕੋਲੇ ਕਿਸੇ ਵੀ ਏਰੀਆ 'ਚ ਕੋਠੀ ਹੈ, ਘਰ ਹੈ, ਮਕਾਨ ਹੈ, ਕੋਈ ਹਵੇਲੀ ਮਹਿਲ, ਕੋਈ ਮੋਟਰਸਾਈਕਲ, ਕੋਈ ਜੀਪ, ਕੋਈ ਥਾਰ, ਕੁਝ ਵੀ ਹੈ ਚਾਹੇ, ਆਪਣੇ ਕੋਲੇ ਆਪਣੇ ਨੰਬਰ ਤੇ ਭੇਜੋ। ਆਪਣਾ WhatsApp number ਨੀਚੇ ਲਿਖਿਆ ਰਹਿੰਦਾ ਅਠੱਤਰ ਇੱਕ ਸੌ ਚਾਲੀ ਅਠੱਤੀ ਸੱਤ ਸੌ ਚੌਂਹਠ। ਆਪਣੇ ਕੋਲੇ ਦਸ ਬਾਰਾਂ ਫੋਟੋਆਂ ਤੇ ਪੂਰੀ ਦੀ ਪੂਰੀ ਜਾਣਕਾਰੀ ਤੇ ਇੱਕ ਵਧੀਆ ਵੀਡੀਓ ਬਣਾ ਕੇ ਭੇਜ ਦਿਓ। ਤੇ ਹੁਣ ਆਪਾਂ ਮਸ਼ੀਨਰੀਆਂ ਦੀ ਗੱਲ ਸ਼ੁਰੂ ਕਰਦੇ ਹਾਂ ਜੀ। ਜਿਹੜੀ ਪਹਿਲੀ ਗੱਡੀ ਆਪਾਂ ਲੈ ਕੇ ਤੁਹਾਡੇ ਖਾਤਰ ਪਹੁੰਚੇ ਹਾਂ, ਤੁਸੀਂ ਡਿਮਾਂਡ ਕਾਫੀ ਪਾਈ ਸੀਗੀ ਤੇ ਬਾਰਾਂ ਮਾਡਲ ਆਪਾਂ ਤੁਹਾਡੇ ਖਾਤਰ ਰੀਟਸ ਗੱਡੀ ਲੈ ਕੇ ਪਹੁੰਚੇ ਹਾਂ ਜੀ। ਪੰਜਾਬ ਨੰਬਰ ਹੈ, ਨੰਬਰ ਪਲੇਟ ਆਪਾਂ ਨੂੰ ਸਰਕਾਰੀ ਲੱਗੀਆਂ ਹੋਈਆਂ ਮਿਲ ਜਾਣਗੀਆਂ। ਗੱਡੀ ਦੀ ਕੰਡੀਸ਼ਨ ਆਲ ਓਕੇ ਹੈ ਜੀ, ਟਾਇਰਾਂ ਦੇ ਵਿੱਚ ਅਲਾਈ ਲੱਗੇ ਹੋਏ ਨੇ, ਬੰਪਰ ਟੂ ਬੰਪਰ ਗੱਡੀ ਦੀ ਕੰਡੀਸ਼ਨ ਵਧੀਆ ਪਈ ਹੈ। ਕਿਸੇ ਨੇ ਚਲਾ ਕੇ ਦੇਖਣੀ ਹੈ, ਕਿਸੇ ਨੇ ਦੇਖਣੀ ਹੈ ਤਾਂ ਇਹਨਾਂ ਦੇ ਏਰੀਆ 'ਚ ਜਾ ਕੇ ਦੇਖ ਸਕਦੇ ਹੋ। ਗੱਡੀ ਸੈਂਟਰ ਲੋਕ ਹੈ, ਪਾਵਰ ਵਿੰਡੋ ਹੈ ਜੀ ਤੇ ਸਾਰੀ ਗੱਡੀ ਓਰੀਜਨਲ ਹੈ। ਤੇ ਡਿਮਾਂਡ ਆਪਣੇ ਕੋਲੇ ਮਾਲਕ ਵੱਲੋਂ ਪਹੁੰਚੀ ਆ ਦੋ ਲੱਖ ਪੱਚੀ ਹਜ਼ਾਰ ਰੁਪਿਆ। ਬਾਕੀ ਜਿਹੜੇ ਮਾਲਕ ਨੇ ਗੱਡੀ ਦੇ, ਉਹਨਾਂ ਨੇ ਆਖਿਆ ਵੀ ਰੇਟ ਉੱਪਰ ਥੱਲੇ ਬਹਿ ਕੇ ਹੋ ਜਾਊਗਾ, ਇੱਕ ਵਾਰੀ ਸਿਰਫ ਆਹ ਡਿਮਾਂਡ ਹੈਗੀ। ਕੋਈ ਗੱਡੀ ਦੇਖਣਾ ਚਾਹੁੰਦਾ, ਜਾ ਕੇ ਦੇਖਣਾ ਚਾਹੁੰਦਾ ਇਹਨਾਂ ਦੇ ਘਰੇ, ਤਾਂ ਬਠਿੰਡੇ ਏਰੀਆ 'ਚ ਗੱਡੀ ਖੜੀ ਹੈ ਤੇ ਤੁਸੀਂ ਮਾਲਕ ਨਾਲ ਗੱਲ ਕਰ ਲਿਓ। ਤੇ ਮਾਲਕ ਕਹਿੰਦੇ ਆ ਵੀ ਗੱਡੀ ਦੇਖ ਸਕਦੇ ਹੋ, ਚਲਾ ਕੇ ਕਿਸੇ ਨੇ ਦੇਖਣੀ ਹੈ ਚਲਾ ਕੇ ਦੇਖ ਸਕਦੇ ਹੋ, ਕਿਸੇ ਨੇ ਟਰਾਈ ਲੈਣੀ ਹੈ ਟਰਾਈ ਲੈ ਕੇ ਦੇਖ ਸਕਦੇ ਹੋ। ਬਾਕੀ ਗੱਡੀ 'ਚ ਕਮੀ ਪੇਸ਼ੀ ਕਿਸੇ ਤਰ੍ਹਾਂ ਦੀ ਕੋਈ ਨਹੀਂ ਹੈਗੀ, ਵਧੀਆ ਗੱਡੀ ਹੈ, ਮਾਲਕ ਨੇ ਵਧੀਆ ਰੱਖੀ ਹੋਈ ਹੈ, ਵਧੀਆ ਚਲਾਈ ਹੋਈ ਹੈ। ਤੇ ਜਿਹੜੇ ਮਾਲਕ ਨੇ ਗੱਡੀ ਦੇ, ਉਹਨਾਂ ਦਾ ਨੰਬਰ ਸੱਤਰ ਅੱਠ ਸੌ ਤਿਹੱਤਰ ਤੇਰਾਂ ਦੋ ਸੌ ਸਤੱਤਰ। ਤੇ ਮਾਲਕ ਕਹਿੰਦੇ ਆ ਵੀ ਰੇਟ ਮੌਕੇ ਤੇ ਕਰ ਲਵਾਂਗੇ। ਨੰਬਰ ਸੈਕਿੰਡ ਤੇ ਆਪਣੇ ਕੋਲੇ ਗੱਡੀ ਪਹੁੰਚੀ ਆ ਵਰੀਜ਼ਾ, ਦੋ ਹਜ਼ਾਰ ਸਤਾਰਾਂ ਮਾਡਲ ਹੈ ਜੀ, ਗੱਡੀ ਡੀਜ਼ਲ ਤੇ ਆ। ਪਹਿਲਾਂ ਤਾਂ ਤੁਸੀਂ ਜਿਹੜੇ ਅਲਾਈ ਲੱਗੇ ਹੋਏ ਨੇ ਟਾਇਰਾਂ 'ਚ ਉਹ ਦੇਖੋ ਜੀ, ਬਹੁਤ ਸੋਹਣੇ ਬਹੁਤ ਪਿਆਰੇ ਇਹਨਾਂ ਨੇ ਅਲਾਈ ਲਗਵਾਏ ਹੋਏ ਆ। ਤੇ ਗੱਡੀ ਦੀ ਕੰਡੀਸ਼ਨ ਵੀ ਆਲ ਓਕੇ ਆਪਾਂ ਨੂੰ ਮਿਲੂਗੀ ਤੇ ਟਾਇਰਾਂ ਦੀ ਕੰਡੀਸ਼ਨ ਜਿਹੜੀ ਆਪਾਂ ਨੂੰ ਮਿਲੂਗੀ ਨੱਬੇ ਤੋਂ ਪਚਾਨਵੇਂ ਪੈਸੇ। ਜਾ ਕੇ ਕਿਸੇ ਨੇ ਦੇਖਣੀ ਹੈ ਤਾਂ ਮਾਲਕ ਵੀਰ ਦਾ ਏਰੀਆ ਅੰਮ੍ਰਿਤਸਰ, ਜਾ ਕੇ ਤੁਸੀਂ ਗੱਡੀ ਨੂੰ ਦੇਖ ਵੀ ਸਕਦੇ ਹੋ। ਕਿਸੇ ਨੇ ਗੱਡੀ ਚਲਾ ਕੇ ਦੇਖਣੀ ਚਲਾ ਕੇ ਵੀ ਦੇਖ ਸਕਦੇ ਹੋ। ਬਾਕੀ ਮਾਲਕ ਕਹਿੰਦੇ ਆ ਵੀ ਰੇਟ ਦੀ ਟੈਨਸ਼ਨ ਨਾ ਲਿਓ, ਰੇਟ ਉੱਪਰ ਨੀਚੇ ਕਰ ਲਾਂਗੇ। ਤੇ ਮਾਲਕ ਵੱਲੋਂ ਆਪਣੇ ਕੋਲੇ ਛੇ ਲੱਖ ਰੁਪਈਆ ਇੱਕ ਵਾਰੀ ਰੇਟ ਪਹੁੰਚਿਆਗਾ। ਕਿਸੇ ਨੇ ਗੱਡੀ ਚਲਾ ਕੇ ਦੇਖਣੀ ਹੈ, ਕੋਈ ਗੱਡੀ ਖਰੀਦਣ ਦਾ ਜੇ ਚਾਹਵਾਨ ਹੈਗਾ ਤਾਂ ਤੁਹਾਨੂੰ ਮੈਂ ਮਾਲਕ ਦਾ ਨੰਬਰ ਨੋਟ ਕਰਵਾ ਦੇਣਾ ਜੀ, ਤੁਸੀਂ ਮਾਲਕ ਨਾਲ ਆਪੇ ਗੱਲ ਕਰ ਲਿਓ ਜੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੈ ਜੀ। ਨੰਬਰ ਹੈ ਸਤੱਤਰ ਜ਼ੀਰੋ ਉਨਾਸੀ ਤਰਾਨਵੇਂ ਜ਼ੀਰੋ ਸੱਤਰ। ਤੇ ਕਿਸੇ ਨੂੰ ਵੀ ਗੱਡੀ ਪਸੰਦ ਆਈ ਹੈ ਤੇ ਖਰੀਦਣਾ ਕੋਈ ਚਾਹੁੰਦਾ ਹੈ ਤਾਂ ਜਾ ਕੇ ਵੀ ਦੇਖ ਸਕਦੇ ਹੋ, ਅੰਦਰ ਬਾਹਰੋਂ ਚੈੱਕ ਕਰਕੇ ਤੇ ਪੂਰੀ ਆਪਦੀ ਤਸੱਲੀ ਕਰਕੇ ਕਾਗਜ਼ ਪੱਤਰ ਚੈੱਕ ਕਰਕੇ ਉਹ ਤੋਂ ਬਾਅਦ ਗੱਡੀ ਨੂੰ ਤੁਸੀਂ ਖਰੀਦ ਸਕਦੇ ਹੋ ਜੀ।
ਤੇ ਆਪਾਂ ਨੰਬਰ ਤਿੰਨ ਤੇ ਲੈ ਕੇ ਪਹੁੰਚੇ ਹਾਂ ਆਲਟੋ ਗੱਡੀ, ਆਲਟੋ ਐਲ ਐਕਸ ਆਈ ਜੀ, ਕੇ ਦਸ, ਤੇਰਾਂ ਮਾਡਲ ਹੈ ਤੇ ਗੱਡੀ ਹੈ ਜੀ ਸੈਕਿੰਡ ਓਨਰ, ਸਾਰੀ ਗੱਡੀ ਓਰੀਜਨਲ ਹੈ, ਅਲਾਈ ਲੱਗੇ ਹੋਏ ਆ, ਟਾਇਰਾਂ ਦੀ ਕੰਡੀਸ਼ਨ ਆਲ ਓਕੇ ਹੈ ਜੀ ਤੇ ਗੱਡੀ ਚੱਲੀ ਹੋਈ ਹੈ ਕੁੱਲ ਅੱਸੀ ਹਜ਼ਾਰ kilometre, A C heater full working 'ਚ ਹੈ। ਜੇ ਆਪਾਂ ਡਿਮਾਂਡ ਦੀ ਗੱਲ ਕਰੀਏ, ਮਾਲਕ ਵੱਲੋਂ ਆਪਣੇ ਕੋਲੇ ਇੱਕ ਲੱਖ ਨੜਿਨਵੇਂ ਹਜ਼ਾਰ ਰੁਪਈਆ ਲਾ ਕੇ ਭੇਜੀ ਆ। ਮਾਲਕ ਕਹਿੰਦੇ ਆ ਵੀ ਮੌਕੇ ਤੇ ਕਰ ਲਵਾਂਗੇ। ਟਾਇਰਾਂ 'ਚ ਅਲਾਈ ਲੱਗੇ ਹੋਏ ਆ ਬਹੁਤ ਸੋਹਣੇ, ਬਹੁਤ ਵਧੀਆ। ਬਾਕੀ ਗੱਡੀ ਦਾ ਰੰਗ ਵੀ ਬਹੁਤ ਵਧੀਆ ਪਿਆ ਤੇ ਰੇਟ ਹੋ ਜਾਊਗਾ ਮੌਕੇ ਤੇ। ਤੁਸੀਂ ਮਾਲਕ ਨਾਲ ਗੱਲ ਇੱਕ ਵਾਰੀ ਲਾਜ਼ਮੀ ਕਰ ਲਿਓ ਜੇ ਕੋਈ ਗੱਡੀ ਆਹ ਖਰੀਦਣਾ ਚਾਹੁੰਦਾ ਗਾ। ਗੱਡੀ ਪੰਜਾਬ ਨੰਬਰ ਹੈ, ਬੰਪਰ ਵਗੈਰਾ ਬਹੁਤ ਆਪਾਂ ਨੂੰ ਵਧੀਆ ਮਿਲ ਜਾਣਗੇ ਤੇ ਬਾਕੀ ਖੜੀ ਵੀ ਗੱਡੀ ਸੋਹਣੀ ਲੱਗਦੀ ਹੈ ਤੇ ਜਿਹੜੀ ਗੱਡੀ ਸੋਹਣੀ ਲੱਗੇ ਖੜੀ ਉਹ ਤਾਂ ਜਚ ਹੀ ਜਾਂਦੀ ਹੁੰਦੀ ਹੈ ਜੀ। ਬਾਕੀ ਰੇਟ ਤੁਸੀਂ ਆਪੇ ਕਰ ਲਿਓ, ਮਾਲਕ ਕਹਿੰਦੇ ਆ ਵੀ ਰੇਟ ਬਹਿ ਕੇ ਕਰ ਲਾਂਗੇ। ਤੇ ਲੁਧਿਆਣੇ ਗੱਡੀ ਖੜੀ ਹੈ, ਨੰਬਰ ਮਾਲਕ ਦਾ ਆਪਾਂ ਸਕਰੀਨ ਤੇ ਦੇ ਹੀ ਦਿੱਤਾ ਜੀ, ਤੁਸੀਂ ਗੱਲ ਕਰ ਲਿਓ ਆਪੇ, ਕਿਸੇ ਨੂੰ ਪਸੰਦ ਆਈ ਹੈ ਜੀ। ਬਾਕੀ ਮਸ਼ੀਨਰੀਆਂ ਦੀ ਗੱਲ ਹੋ ਰਹੀ ਹੈ ਜੀ, ਅੱਗੇ ਤੁਹਾਨੂੰ ਹੋਰ ਵੀ ਬਹੁਤ ਸਾਰੀਆਂ ਮਸ਼ੀਨਰੀਆਂ ਮਿਲ ਜਾਣਗੀਆਂ, ਕੱਲੀ ਕੱਲੀ ਮਸ਼ੀਨਰੀ ਦੀ ਆਪਾਂ ਗੱਲ ਕਰਦੇ ਚੱਲਾਂਗੇ ਜੀ। ਤੇ ਬਾਕੀ ਪਹਿਲਾਂ ਤਾਂ ਆਪਣੇ ਚੈਨਲ ਦਾ ਤੁਸੀਂ WhatsApp number note ਕਰ ਲਓ, ਨੀਚੇ ਤੁਹਾਨੂੰ ਮਿਲ ਗਿਆ ਹੋਊਗਾ ਜੀ ਨੰਬਰ ਆਪਣਾ ਅਠੱਤਰ ਇੱਕ ਸੌ ਚਾਲੀ ਅਠੱਤੀ ਸੱਤ ਸੌ ਚੌਂਹਠ। ਜੇ ਕਿਸੇ ਨੇ ਐਡ ਕਰਵਾਉਣੀ ਹੈ ਜੀ ਕੋਠੀ ਦੀ, ਘਰ ਦੀ, ਮਕਾਨ ਦੀ, ਕਿਸੇ ਵੀ ਏਰੀਆ 'ਚੋਂ ਤੁਸੀਂ ਵੇਚਣਾ ਜੇ ਚਾਹੁੰਦੇ ਹੋ ਕੋਈ ਮਸ਼ੀਨਰੀ, ਕੋਠੀ, ਘਰ, ਮਕਾਨ ਆ ਕਿਸੇ ਵੀ ਏਰੀਆ 'ਚ, ਤਾਂ ਆਪਣੇ ਕੋਲ ਇੱਕ ਵੀਡੀਓ, ਪੂਰੀ ਜਾਣਕਾਰੀ ਤੇ ਪੰਜ ਤੋਂ ਸੱਤ ਫੋਟੋਆਂ ਆਹ ਕੁਛ ਆਪਣੇ ਕੋਲੇ ਭੇਜ ਦਿਓ ਤੇ ਉਹ ਤੋਂ ਬਾਅਦ ਬਿਲਕੁਲ ਫਰੀ ਦੇ ਵਿੱਚ ਆਪਾਂ ਤੁਹਾਡੀ ਐਡ ਲਗਾ ਦੇਵਾਂਗੇ। ਆਪਣਾ ਕਮਿਸ਼ਨ ਖਰਚਾ ਵਰਚਾ ਕਿਸੇ ਤਰ੍ਹਾਂ ਦਾ ਕੋਈ ਨਹੀਂ ਹੁੰਦਾ ਜੀ। ਠੀਕ ਹੈ ਜੀ। ਬਾਕੀ ਜੇ ਤੁਹਾਨੂੰ ਵੀਡੀਓ ਵਧੀਆ ਲੱਗ ਰਹੀ ਹੈ, ਵੀਡੀਓ ਪਸੰਦ ਆਈ ਹੈ ਤੁਹਾਨੂੰ, ਤਾਂ ਵੀਡੀਓ ਨੂੰ ਲਾਈਕ ਵੀ ਲਾਜ਼ਮੀ ਕਰ ਦਿਓ, ਲਾਈਕ ਕਰ ਦਿਓ, ਵੀਡੀਓ ਨੂੰ ਸ਼ੇਅਰ ਕਰ ਦਿਓ, ਸਪੋਰਟ ਕਰਿਆ ਕਰੋ ਜੀ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਤੇ ਚੈਨਲ ਤੇ ਇਸੇ ਤਰ੍ਹਾਂ ਦੀ ਹਰ ਰੋਜ਼ ਨਵੀਂ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਤੁਹਾਨੂੰ ਇੱਕ ਨੀਚੇ ਸਬਸਕ੍ਰਾਈਬ ਦਾ ਬਟਨ ਮਿਲੂਗਾ, ਉਹ ਬਟਨ ਸਬਸਕ੍ਰਾਈਬ ਦਾ ਜ਼ਰੂਰ ਤੁਸੀਂ ਕਲਿੱਕ ਕਰ ਦਿਓ ਜੀ। ਠੀਕ ਹੈ ਜੀ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ, ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ। ਤੇ ਬਹੁਤ ਸਾਰੀ ਮਸ਼ੀਨਰੀ ਅੱਗੇ ਆਪਣੇ ਕੋਲ ਪਹੁੰਚੀ ਆ ਤੇ ਆਪਾਂ ਹੁਣ ਮੋਟਰਸਾਈਕਲ ਦੀ ਗੱਲ ਕਰਾਂਗੇ। ਤੁਸੀਂ ਕਾਫੀ ਡਿਮਾਂਡ ਪਾ ਰਹੇ ਸੀਗੇ ਸਪਲੈਂਡਰ ਪਲੱਸ ਦੀ। ਸਪਲੈਂਡਰ ਪਲੱਸ ਹੀਰੋ ਦਾ ਆਪਾਂ ਲੈ ਕੇ ਪਹੁੰਚੇ ਆ, ਹੀਰੋ ਦਾ ਅਠਾਰਾਂ ਮਾਡਲ ਹੈ, ਫਸਟ ਓਨਰ ਹੈ ਜੀ ਤੇ ਕੰਡੀਸ਼ਨ ਆਲ ਓਕੇ ਹੈ ਤੇ ਕੁੱਲ ਸੱਠ ਹਜ਼ਾਰ ਇਹਨਾਂ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਆ। ਬਾਕੀ ਕਹਿੰਦੇ ਆ ਮਾਲਕ ਵੀ ਕਰ ਲਵਾਂਗੇ ਮੌਕੇ ਤੇ, ਇੱਕ ਵਾਰੀ ਡਿਮਾਂਡ ਹੈ। ਜਾ ਕੇ ਕਿਸੇ ਨੇ ਦੇਖਣਾ ਹੋਵੇ ਤਾਂ ਪਠਾਨਕੋਟ ਮਾਲਕ ਦਾ ਏਰੀਆ, ਪਠਾਨਕੋਟ ਏਰੀਆ 'ਚ ਆਪਾਂ ਨੂੰ ਮਿਲ ਜੂਗਾ ਸਪਲੈਂਡਰ ਤੇ ਚੈੱਕ ਕਰ ਲਿਓ ਤੁਸੀਂ ਜਾ ਕੇ। ਤੇ ਹਾਰਨ ਮਾਲਕ ਨੇ ਵੱਡੇ ਲਗਵਾਏ ਹੋਏ ਆ, ਬਾਕੀ ਟਾਇਰ ਟੋਰ ਵੀ ਵਧੀਆ ਨੇ ਤੇ ਜਿੰਨੀ ਅਸੈਸਰੀ ਹੁੰਦੀ ਆ ਸਾਰੀ ਨਾਲ ਆਪਾਂ ਨੂੰ ਮਿਲ ਜੂਗੀ। ਬਾਕੀ ਤੁਸੀਂ ਮਾਲਕ ਨਾਲ ਇੱਕ ਵਾਰੀ ਗੱਲ ਲਾਜ਼ਮੀ ਕਰ ਲਿਓ। ਤੇ ਰੇਟ ਤੁਹਾਨੂੰ ਮੈਂ ਦੱਸ ਹੀ ਦਿੱਤਾ, ਕਿਸੇ ਨੂੰ ਪਸੰਦ ਆਇਆ, ਕੋਈ ਖਰੀਦਣ ਦਾ ਚਾਹਵਾਨ ਹੈਗਾ, ਮਾਲਕ ਕਹਿੰਦੇ ਵੀ ਰੇਟ ਕਰ ਲਾਂਗੇ ਮੌਕੇ ਤੇ। ਨੰਬਰ ਸਕਰੀਨ ਤੇ ਮਾਲਕ ਦਾ ਅਠਾਨਵੇਂ ਸੱਤ ਸੌ ਇਕਹੱਤਰ ਇਕੱਤੀ ਅੱਠ ਸੌ ਪੰਤਾਲੀ, ਗੱਲਬਾਤ ਕਰ ਲਿਓ। ਤੇ ਹੁਣ ਆਪਾਂ ਗੱਲ ਕਰਾਂਗੇ, ਆਪਣੇ ਕੋਲੇ ਇੱਕ ਮੋਟਰਸਾਈਕਲ ਪਹੁੰਚਿਆ ਜੀ। ਮੋਟਰਸਾਈਕਲ ਆਪਣੇ ਕੋਲੇ ਸਿਟੀ ਸੌ ਪਹੁੰਚਿਆ, ਦੋ ਹਜ਼ਾਰ ਇੱਕੀ ਮਾਡਲ ਹੈ, ਕੰਡੀਸ਼ਨ ਬਿਲਕੁਲ ਨਵੀਂ ਹੈ ਜੀ, ਸਾਰਾ ਲੈਮੀਨੇਸ਼ਨ ਕਰਵਾਇਆ ਹੋਇਆ ਤੇ ਨੰਬਰ ਪੰਜਾਬ ਹੈ ਤੇ ਚਾਰੇ ਪਾਸੋਂ ਫੋਟੋਆਂ ਦੇਖ ਰਹੇ ਹੋ। ਰੇਟ ਦੀ ਆਪਾਂ ਗੱਲ ਕਰੀਏ, ਪੰਤਾਲੀ ਹਜ਼ਾਰ ਰੁਪਇਆ ਮਾਲਕ ਨੇ ਮੰਗਿਆ ਹੈ। ਇਹਨਾਂ ਦਾ ਏਰੀਆ ਜੰਡਿਆਲਾ ਗੁਰੂ, ਡਿਸਟ੍ਰਿਕਟ ਲੱਗਦੀ ਹੈ ਅੰਮ੍ਰਿਤਸਰ ਤੇ ਕੰਡੀਸ਼ਨ ਆਲ ਓਕੇ ਹੈ ਜੀ, ਬਿਲਕੁਲ ਨਵਾਂ ਹੈ ਤੇ ਸ਼ੋਰੂਮ ਚੋਂ ਜਿਵੇਂ ਆਪਾਂ ਕਢਾ ਕੇ ਲਿਆਉਂਦੇ ਆ ਉਹੋ ਜਿਹੀ ਕੰਡੀਸ਼ਨ ਪਈ ਆ। ਕਿਸੇ ਨੇ ਚਲਾ ਕੇ ਦੇਖਣਾ, ਚਲਾ ਕੇ ਦੇਖ ਸਕਦੇ ਹੋ। ਬਾਕੀ ਕੋਈ ਗੱਲ ਕਰਨੀ ਹੈ ਮਾਲਕ ਨਾਲ, ਮਾਲਕ ਨਾਲ ਕਰ ਸਕਦੇ ਹੋ। ਪਚਾਨਵੇਂ ਜ਼ੀਰੋ ਗਿਆਰਾਂ ਤਰਵੰਜਾ ਚਾਰ ਸੌ ਚੁਰਾਨਵੇਂ ਆਹ ਮਾਲਕ ਦਾ ਨੰਬਰ ਹੈ ਜੀ। ਤੇ ਹੁਣ ਆਪਾਂ ਗੱਡੀ ਦੀ ਗੱਲ ਕਰਾਂਗੇ। ਆਪਣੇ ਕੋਲੇ ਮਾਰੂਤੀ ਗੱਡੀ ਇੱਕ ਪਹੁੰਚੀ ਹੈ ਸੇਲ ਵਾਸਤੇ ਜੀ। ਗੱਡੀ ਦਾ ਜਿਹੜਾ ਮਾਡਲ ਹੈ ਉਹ ਆਪਾਂ ਨੂੰ ਮਿਲੂਗਾ ਦੋ ਹਜ਼ਾਰ ਚਾਰ ਤੇ ਗੱਡੀ ਖੜੀ ਹੈ ਰਾਮਪੁਰਾ ਫੂਲ ਏਰੀਆ 'ਚ। ਰੇਟ ਮਾਲਕ ਨੇ ਉਨਤਾਲੀ ਹਜ਼ਾਰ ਰੁਪਇਆ ਲਾ ਕੇ ਭੇਜਿਆ। ਬਾਕੀ ਰਾਮਪੁਰਾ ਫੂਲ ਜਾ ਕੇ ਦੇਖ ਵੀ ਸਕਦੇ ਹੋ। ਕਿਸੇ ਨੂੰ ਗੱਡੀ ਪਸੰਦ ਆਈ ਹੈ, ਨੰਬਰ ਅਠਾਨਵੇਂ ਪੰਜ ਸੌ ਚੁਰੰਜਾ ਜ਼ੀਰੋ ਛਿਆਨਵੇਂ ਪਚਾਨਵੇਂ। ਗੱਲਬਾਤ ਕੋਈ ਵੀ ਕਰਨੀ ਕਿਸੇ ਵੀ ਤਰ੍ਹਾਂ ਦੀ ਮਾਲਕ ਨਾਲ ਆਪੇ ਕਰ ਲਿਓ। ਬਾਕੀ ਵੀਡੀਓ ਦੀ ਗੱਲਬਾਤ ਆਪਾਂ ਪੂਰੀ ਕਰ ਲਈ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵਧੀਆ ਲੱਗੀ ਵੀਡੀਓ ਤਾਂ ਲਾਈਕ ਸ਼ੇਅਰ ਲਾਜ਼ਮੀ ਕਰ ਦਿਓ। ਨੀਚੇ ਜਿਹੜਾ ਸਬਸਕ੍ਰਾਈਬ ਦਾ ਬਟਨ ਹੈ ਉਹਨੂੰ ਜਰੂਰ ਦੱਬ ਦਿਓ। ਤੇ ਜਲਦੀ ਮਿਲਦੇ ਹਾਂ ਜੀ ਆਪਾਂ ਨਵੀਂ ਵੀਡੀਓ ਨਵੀਂ ਕੋਠੀ ਮਕਾਨ ਘਰ ਦੇ ਨਾਲ। ਕਿਸੇ ਕੋਲੇ ਕੋਈ ਮਸ਼ੀਨਰੀ ਕੋਠੀ ਘਰ ਹੋਵੇ, ਆਪਣੇ ਚੈਨਲ ਦਾ WhatsApp number ਆ ਨੀਚੇ ਹਰੇ ਜਿਹੇ ਅੱਖਰਾਂ 'ਚ ਲਿਖਿਆ ਰਹਿੰਦਾ, ਨੋਟ ਜ਼ਰੂਰ ਕਰ ਲਿਓ ਤੇ ਆਪਣੇ ਕੋਲੇ ਭੇਜ ਦਿਓ ਵੀਡੀਓ ਫੋਟੋਆਂ ਜਾਣਕਾਰੀ ਤੇ ਫਰੀ ਚ ਐਡ ਆਪਾਂ ਲਗਾ ਦਾਂਗੇ।